ਪੇਟ ਦੀ ਬਿਮਾਰੀਆਂ ਦੇ ਨਾਲ ਜੂਝ ਰਹੇ ਕਾਫੀ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆਉਂਦੇ ਨੇ। ਖਾਸ ਕਰਕੇ ਮਾਝੇ ਦੀ ਬੈਲਟ ਦੇ ਲੋਕ ਜਿਹੜੇ ਨੇ, ਉਹਨਾਂ ਦੇ ਵਿੱਚ ਇਹ ਮਾਤਰਾ ਫੈਟੀ ਲੀਵਰ ਦੀ ਜ਼ਿਆਦਾ ਪਾਈ ਜਾ ਰਹੀ ਆ।
ਬਿਨਾਂ ਸ਼ਰਾਬ ਪੀਤੇ ਵੀ ਸਾਡਾ ਲੀਵਰ ਜਿਹੜਾ ਆ ਉਹ ਖਰਾਬ ਹੋ ਸਕਦਾ। ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਮੈਂ ਦੱਸ ਸਕਦਾ ਕਿ ਮੇਰੇ ਕੋਲ ਕਈ ਫੀਮੇਲਸ ਪੇਸ਼ੈਂਟ ਆਉਂਦੀਆਂ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦਾ ਲੀਵਰ ਜਿਹੜਾ ਖਰਾਬ ਹੋ ਰਿਹਾ। ਸਡਨਲੀ ਉਹਨਾਂ ਦੇ ਪੇਟ ਦੇ ਵਿੱਚ ਪਾਣੀ ਭਰਨ ਲੱਗ ਜਾਂਦਾ ਜਾਂ ਪੇਟ 'ਚ ਫੁਲਾਵਟ ਆਉਣ ਲੱਗ ਜਾਂਦੀ ਹੈ ਜਾਂ ਪੇਸ਼ੈਂਟ ਨੂੰ ਖੂਨ ਦੀ ਉਲਟੀ ਆਉਂਦੀ ਹੈ ਜਾਂ ਲੈਟਰਿਨ ਕਾਲੇ ਰੰਗ ਦੀ ਆਉਂਦੀ ਹੈ। ਉਸ ਦਿਨ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਲੀਵਰ ਖਰਾਬ ਹੋ ਗਿਆ ਔਰ ਉਸ ਦਾ ਕਾਰਨ ਜਦੋਂ ਅਸੀਂ ਇਵੈਲੂਏਟ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਉਹਨੂੰ ਫੈਟੀ ਲੀਵਰ ਸੀ ਕਿਸੇ ਜ਼ਮਾਨੇ 'ਚ, ਉਹ ਹੌਲੀ ਹੌਲੀ ਕਰਕੇ ਲੀਵਰ ਸਿਰੋਸਿਸ ਹੋ ਗਿਆ।
ਦੱਸ ਦਈਏ ਕਿ ਜਦੋਂ ਸਾਡੀ ਟੀਮ ਨੇ ਇਸ ਬਾਰੇ ਗੱਲਬਾਤ ਕੀਤੀ ਤਾਂ ਡਾਕਟਰ ਅਮਨਦੀਪ ਸਿੱਧੂ, ਜੋ ਗੈਸਟ੍ਰੋ ਦੇ ਇੰਟਰਲੋਜਿਕ ਦੇ ਮਾਹਿਰ ਨੇ, ਅਤੇ ਇਹਨਾਂ ਦੇ ਨਾਲ ਗੱਲਬਾਤ ਕਰਨ ਵਾਸਤੇ ਸਾਡੀ ਟੀਮ ਉਹਨਾਂ ਕੋਲ ਪਹੁੰਚੀ ਤਾਂ ਉਹਨਾਂ ਨੇ ਦੱਸਿਆ ਕਿ ਘੱਟ ਤੋਂ ਘੱਟ ਜਿਹੜੇ ਨੇ ਕੁਝ ਪਰਸੈਂਟ ਲੋਕ ਤਾਂ ਇਸ ਦੇ ਫੈਟੀ ਲੀਵਰ ਦੇ ਨਾਲ ਕੈਂਸਰ ਦਾ ਰੂਪ ਵੀ ਧਾਰਨ ਕਰ ਚੁੱਕੇ ਨੇ।
ਤਾਂ ਜਿਹੜੀ ਫੈਟੀ ਲੀਵਰ ਦੀ ਸਮੱਸਿਆ ਇਸ ਮਤਲਬ ਬਹੁਤ ਮਤਲਬ ਸਿੰਪਲ ਨਹੀਂ ਹੈਗੀ, ਇਸ ਦੇ ਕਰਕੇ ਸਾਡਾ ਲੀਵਰ ਬਿਲਕੁਲ ਖਰਾਬ ਹੋ ਸਕਦਾ। ਕੁਝ ਪਰਸੈਂਟ ਲੋਕਾਂ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਫੈਟੀ ਲੀਵਰ ਤੋਂ ਲੀਵਰ ਦਾ ਕੈਂਸਰ ਵੀ ਹੁੰਦਾ।
ਤੇ ਉਹਨਾਂ ਨੇ ਦੱਸਿਆ ਕਿ ਇਹ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ। ਜਦੋਂ ਸਾਡੀ ਟੀਮ ਨੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਸ ਦੇ ਵਿੱਚ ਜੋ ਲੱਛਣ ਪਾਏ ਗਏ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਹਾਂ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ Sidhu liver and gastro super speciality centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ ਬਟਾਲਾ ਰੋਡ ਤੇ ਸਥਿਤ ਹੈ। ਅੱਜ ਨਾ ਜਿਹੜਾ ਟੌਪਿਕ ਹੈਗਾ ਜੋ ਮੈਂ ਸਾਰਿਆਂ ਮਤਲਬ ਸਾਰੇ ਆਦਮੀਆਂ ਨਾਲ ਸਾਰਿਆਂ ਨਾਲ ਮੈਂ ਸ਼ੇਅਰ ਜੋ ਕਰਨਾ ਚਾਹੁੰਦਾ, ਉਹ ਹੈਗਾ ਫੈਟੀ ਲੀਵਰ। ਫੈਟੀ ਲੀਵਰ ਇੱਕ ਬਹੁਤ ਹੀ ਕਾਮਨ ਪ੍ਰੋਬਲਮ ਹੈ ਜੋ ਮੈਂ ਦੇਖ ਰਿਹਾ ਕਿ ਲੋਕੀ ਇਸ ਚੀਜ਼ ਨੂੰ ਬਹੁਤ ਲਾਈਟ ਲੈਂਦੇ ਨੇ। ਉਹਦੇ ਕਈ ਰੀਜ਼ਨਸ ਨੇ, ਕਿਉਂਕਿ ਜਿਹੜੇ ਆਪਣਾ ਨਾਰਮਲ ਫਿਜ਼ੀਸ਼ੀਅਨਸ ਨੇ ਜਾਂ ਸਿੰਪਲ ਐਮਬੀਬੀਐਸ ਡਾਕਟਰ ਨੇ, ਉਹ ਉਹਨਾਂ ਨੂੰ ਪ੍ਰੋਪਰ ਚੰਗੇ ਤਰੀਕੇ ਨਾਲ ਗਾਈਡ ਨਹੀਂ ਕਰ ਪਾਉਂਦੇ ਕਿ ਬਈ ਫੈਟੀ ਲੀਵਰ, ਉਹ ਕਹਿੰਦੇ ਕਿ ਇਹ ਤਾਂ ਸਭ ਨੂੰ ਹੁੰਦਾ ਹੈ, ਇਸ ਨੂੰ ਇਹਦੇ ਵਿੱਚ ਵਰੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਲੇਕਿਨ ਮੈਂ ਚਾਹੂੰਗਾ ਕਿ ਅਗਰ ਕਿਸੇ ਵੀ ਇਨਸਾਨ ਨੂੰ ਫੈਟੀ ਲੀਵਰ ਹੁੰਦਾ, ਉਹਦੇ ਕਈ ਰੀਜ਼ਨ ਨੇ, ਉਹ ਰੀਜ਼ਨ ਮੈਂ ਦੱਸਾਂਗਾ। ਅਗਰ ਤੁਹਾਡੇ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਆਉਂਦਾ ਹੈ ਤਾਂ ਮੈਂ ਸਾਰੇ ਗੁਰਦਾਸਪੁਰ ਨਗਰ ਵਾਸੀਆਂ ਨੂੰ, ਇਨਫੈਕਟ ਆਸੇ-ਪਾਸੇ ਦੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ ਜੋ ਮੇਰੇ ਕੋਲ ਆਉਂਦੇ ਵੀ ਨੇ, ਮੈਂ ਚਾਹੂੰਗਾ ਕਿ ਉਹ ਮੇਰੇ ਕੋਲ ਇੱਥੇ ਆ ਕੇ ਜਾਂ ਕਿਸੇ ਵੀ ਗੈਸਟਰੋ ਦੇ ਡਾਕਟਰ ਕੋਲ ਜਾ ਕੇ, ਜਿਹੜਾ ਪ੍ਰੋਪਰ ਡੀਐਮ ਗੈਸਟਰੋ ਐਂਟਰੋਲੋਜਿਸਟ ਹੋਵੇ, ਉਹਦੇ ਕੋਲ ਜਾ ਕੇ ਇੱਕ ਵਾਰ ਸਲਾਹ ਜ਼ਰੂਰ ਲੈਣ, ਕਿਉਂਕਿ ਫੈਟੀ ਲੀਵਰ ਜਿਹੜੀ ਹੈਗੀ ਹੈ ਇਹ ਸਾਡੇ ਲੀਵਰ ਨੂੰ ਡੇ ਬਾਏ ਡੇ ਖਰਾਬ ਕਰਦਾ। ਬਿਨਾਂ ਸ਼ਰਾਬ ਪੀਤੇ ਵੀ ਸਾਡਾ ਲੀਵਰ ਜਿਹੜਾ ਆ ਉਹ ਖਰਾਬ ਹੋ ਸਕਦਾ। ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਮੈਂ ਦੱਸ ਸਕਦਾ ਕਿ ਮੇਰੇ ਕੋਲ ਕਈ ਫੀਮੇਲਸ ਪੇਸ਼ੈਂਟ ਆਉਂਦੀਆਂ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦਾ ਲੀਵਰ ਜਿਹੜਾ ਖਰਾਬ ਹੋ ਰਿਹਾ। ਸਡਨਲੀ ਉਹਨਾਂ ਦੇ ਪੇਟ ਦੇ ਵਿੱਚ ਪਾਣੀ ਭਰਨ ਲੱਗ ਜਾਂਦਾ ਜਾਂ ਪੇਟ 'ਚ ਫੁਲਾਵਟ ਆਉਣ ਲੱਗ ਜਾਂਦੀ ਹੈ ਜਾਂ ਪੇਸ਼ੈਂਟ ਨੂੰ ਖੂਨ ਦੀ ਉਲਟੀ ਆਉਂਦੀ ਹੈ ਜਾਂ ਲੈਟਰਿਨ ਕਾਲੇ ਰੰਗ ਦੀ ਆਉਂਦੀ ਹੈ। ਉਸ ਦਿਨ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦਾ ਲੀਵਰ ਖਰਾਬ ਹੋ ਗਿਆ ਔਰ ਉਸ ਦਾ ਕਾਰਨ ਜਦੋਂ ਅਸੀਂ ਇਵੈਲੂਏਟ ਕਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਉਹਨੂੰ ਫੈਟੀ ਲੀਵਰ ਸੀ ਕਿਸੇ ਜ਼ਮਾਨੇ 'ਚ, ਉਹ ਹੌਲੀ ਹੌਲੀ ਕਰਕੇ ਲੀਵਰ ਸਿਰੋਸਿਸ ਹੋ ਗਿਆ।
ਤਾਂ ਜਿਹੜੀ ਫੈਟੀ ਲੀਵਰ ਦੀ ਸਮੱਸਿਆ ਇਸ ਮਤਲਬ ਬਹੁਤ ਮਤਲਬ ਸਿੰਪਲ ਨਹੀਂ ਹੈਗੀ, ਇਸ ਦੇ ਕਰਕੇ ਸਾਡਾ ਲੀਵਰ ਬਿਲਕੁਲ ਖਰਾਬ ਹੋ ਸਕਦਾ। ਕੁਝ ਪਰਸੈਂਟ ਲੋਕਾਂ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਫੈਟੀ ਲੀਵਰ ਤੋਂ ਲੀਵਰ ਦਾ ਕੈਂਸਰ ਵੀ ਹੁੰਦਾ। ਇਸ ਪ੍ਰੋਪਰ ਏਮਸ ਦੀਆਂ ਸਟੱਡੀਜ਼ ਨੇ, ਸਾਡੀਆਂ ਗੈਸਟਰੋ ਦੀਆਂ ਸਟੱਡੀਜ਼ ਨੇ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਜਿਨ੍ਹਾਂ ਨੂੰ ਫੈਟੀ ਲੀਵਰ ਹੁੰਦਾ ਕਿ ਫੈਟੀ ਲੀਵਰ ਆਪਣੇ ਆਪ ਦੇ ਵਿੱਚ ਲੀਵਰ ਕੈਂਸਰ ਦਾ ਇੱਕ ਮੁੱਖ ਕਾਰਨ ਮੰਨਿਆ ਜਾਂਦਾ ਹੈ। ਇਸੀ ਕਰਕੇ ਮੈਂ ਲੋਕਾਂ ਨੂੰ ਇਹ ਐਡਵਾਈਜ਼ ਕਰੂੰਗਾ ਕਿ ਤੁਸੀਂ ਜੇ ਤੁਹਾਨੂੰ ਅਲਟਰਾਸਾਊਂਡ ਦੇ ਵਿੱਚ ਕਦੇ ਫੈਟੀ ਲੀਵਰ ਆਉਂਦਾ ਹੈ ਤਾਂ ਤੁਸੀਂ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਕੋਲ ਜਾਓ, ਉਹ ਤੁਹਾਨੂੰ ਪ੍ਰੋਪਰ ਗਾਈਡ ਕਰੇਗਾ ਕਿ ਤੁਹਾਡੀ ਲੀਵਰ ਦੀ ਸਟੇਜ ਜਿਹੜੀ ਹੈ ਕਿਹੜੀ ਹੈ। It's not ਕਿ ਅਲਟਰਾਸਾਊਂਡ ਦੇ ਵਿੱਚ ਗ੍ਰੇਡ ਵਨ ਫੈਟੀ ਲੀਵਰ ਹੈ, ਗ੍ਰੇਡ ਟੂ। ਅਲਟਰਾਸਾਊਂਡ ਇੱਕ is not a ਮੋਡੈਲਿਟੀ, ਮਤਲਬ ਅਲਟਰਾਸਾਊਂਡ ਕੋਈ ਜ਼ਰੀਆ ਨਹੀਂ ਹੈਗਾ ਫੈਟੀ ਲੀਵਰ ਨੂੰ ਗ੍ਰੇਡ ਕਰਨ ਦਾ ਕਿ ਹਾਂਜੀ ਪਹਿਲਾ ਗ੍ਰੇਡ ਹੈ, ਦੂਸਰਾ ਗ੍ਰੇਡ ਹੈ, ਔਰ ਅਗਰ ਕੋਈ ਗ੍ਰੇਡ ਕਰਦਾ ਹੈ ਗਲਤ। ਫਾਈਬਰੋ ਸਕੈਨ ਇੱਕ ਜੋ ਲੇਟੈਸਟ ਟੈਕਨੋਲੋਜੀ ਹੈ, ਦਿਸ ਇਹ ਇੱਕ ਸਹੀ ਮੋਡੈਲਿਟੀ ਹੈ ਜੋ ਗ੍ਰੇਡਿੰਗ ਕਰਦੀ ਹੈ ਕਿ ਗ੍ਰੇਡ ਵਨ ਫੈਟੀ ਲੀਵਰ ਹੈ, ਟੂ ਹੈ, ਥ੍ਰੀ ਹੈ ਜਾਂ ਸਿਰੋਸਿਸ ਹੈ। ਪਲੱਸ ਕੁਝ ਬਲੱਡ ਦੇ ਟੈਸਟ ਹੁੰਦੇ ਨੇ ਔਰ ਪਲੱਸ ਕੁਝ ਸਕੋਰਸ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਕੈਲਕੂਲੇਟ ਕਰਕੇ ਪੂਰਾ ਇਵੈਲੂਏਟ ਕਰਦੇ ਹਾਂ ਕਿ ਹਾਂਜੀ ਇਹ ਫੈਟੀ ਲੀਵਰ ਦੀ ਕਿਹੜੀ ਸਟੇਜ ਹੈ ਤੇ ਪੇਸ਼ੈਂਟ ਨੂੰ ਦਵਾਈ ਖਾਣ ਦੀ ਜ਼ਰੂਰਤ ਹੈ ਜਾਂ ਨਹੀਂ, ਅਗਰ ਹੈ ਤਾਂ ਕਿੰਨੇ ਟਾਈਮ ਵਾਸਤੇ, ਕਿ ਬਾਈ ਥ੍ਰੀ ਮੰਥਸ ਲੈਣਾ ਹੈ, ਸਿਕਸ ਮੰਥ ਲੈਣੀ ਹੈ, ਵਨ ਈਅਰ ਵਾਸਤੇ ਕੋਰਸ ਲੈਣਾ ਹੈ। ਫਿਰ ਫੈਟੀ ਲੀਵਰ ਦੇ ਵੀ ਅੱਗੇ ਕਈ ਕਾਰਨ ਹੁੰਦੇ ਨੇ, ਕਦੇ ਕਦੇ ਕਾਲੇ ਪੀਲੀਏ ਕਰਕੇ ਵੀ ਫੈਟੀ ਲੀਵਰ ਹੋ ਜਾਂਦਾ ਹੈ, ਕਦੇ ਕਦੇ ਸ਼ੂਗਰ ਕਰਕੇ ਵੀ ਹੁੰਦਾ ਹੈ, ਕਦੇ ਕਦੇ ਸਿੰਪਲ ਸ਼ਰਾਬ ਪੀਣ ਕਰਕੇ ਵੀ ਹੁੰਦਾ। ਤਾਂ ਕਈ ਰੀਜ਼ਨਸ ਹੈਗੇ ਆ ਜਿਹੜੇ ਕਿ ਫੈਟੀ ਲੀਵਰ ਦੇ ਹੈ। ਤਾਂ ਇਹ ਚੀਜ਼ਾਂ ਨੂੰ ਇਵੈਲੂਏਟ ਕਰਨ ਵਾਸਤੇ ਇੱਕ ਪ੍ਰੋਪਰ ਸੁਪਰ ਸਪੈਸ਼ਲਿਸਟ ਦੀ ਜ਼ਰੂਰਤ ਹੁੰਦੀ ਹੈ। ਸੋ ਅੱਜ ਦੀ ਵੀਡੀਓ ਦਾ ਜੋ ਮੇਰਾ ਮੁੱਖ ਕਾਰਨ ਹੈ ਲੋਕਾਂ ਨੂੰ ਇਹ ਸਮਝਾਉਣਾ ਕਿ ਜੇ ਤੁਹਾਡੇ ਮਤਲਬ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਖਾਣ ਪੀਣ ਦੇ ਵਿੱਚ, ਜਨਰਲੀ ਆਪਾਂ ਅਲਟਰਾਸਾਊਂਡ ਕਰਾ ਲੈਂਦੇ ਹਾਂ, ਉਹਦੇ ਵਿੱਚ ਫੈਟੀ ਲੀਵਰ ਆ ਜਾਂਦਾ, ਫਿਰ ਆਪਾਂ ਛੋਟੇ ਡਾਕਟਰਸ ਨੂੰ ਦਿਖਾ ਦਿੰਦੇ ਹਾਂ, ਉਹ ਕਹਿੰਦੇ ਨੇ ਕੋਈ ਗੱਲ ਨਹੀਂ ਤਾਂ ਸਭ ਨੂੰ ਹੁੰਦਾ ਹੈ। It's not like this. ਅਗਰ ਤੁਹਾਨੂੰ ਕੋਈ ਫੈਟੀ ਲੀਵਰ ਹੈ ਤਾਂ ਮੇਰੀ ਇਹ ਤੁਹਾਨੂੰ ਜੈਨੂਇਨ ਐਡਵਾਈਸ ਹੈ ਕਿ ਤੁਸੀਂ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਨੂੰ ਦਿਖਾਓ, ਸੋ that ਅਸੀਂ ਤੁਹਾਨੂੰ ਪ੍ਰੋਪਰ ਇਵੈਲੂਏਟ ਕਰ ਪਾਈਏ ਤੇ ਉਸ ਦਾ ਪ੍ਰੋਪਰ ਸਹੀ ਤਰੀਕੇ ਨਾਲ ਇਲਾਜ ਕਰ ਸਕੀਏ, ਤਾਂ ਕਿ ਅੱਜ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਆਉਣ ਵਾਲੇ ਸੱਤ ਸਾਲ 'ਚ, ਦਸ ਸਾਲ 'ਚ ਜੇ ਤੁਹਾਡਾ ਲੀਵਰ ਖਰਾਬ ਹੋ ਗਿਆ, ਲੀਵਰ ਸਿਰੋਸਿਸ ਹੋ ਗਿਆ, ਲੀਵਰ ਦਾ ਕੈਂਸਰ ਹੋ ਗਿਆ, ਫਿਰ ਉਸ ਟਾਈਮ ਤੇ ਬੰਦੇ ਨੂੰ ਸੋਚਦਾ ਕਿ ਮੈਂ ਉਸ ਟਾਈਮ ਕਿਸੇ ਪ੍ਰੋਪਰ ਸੁਪਰ ਸਪੈਸ਼ਲਿਸਟ ਨੂੰ ਦਿਖਾਇਆ ਨਹੀਂ ਔਰ ਅੱਜ ਮੈਨੂੰ ਆਹ ਦਿਨ ਦੇਖਣਾ ਪੈ ਰਿਹਾ ਹੈ। ਤਾਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ, ਸਾਰੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ, ਈਵਨ ਜਿਹੜੇ ਮੇਰੇ ਬਟਾਲੇ ਤੋਂ ਪੇਸ਼ੈਂਟਸ ਆਉਂਦੇ ਆ, ਪਠਾਨਕੋਟ ਤੋਂ ਆਉਂਦੇ, ਮੈਂ ਸਭ ਨੂੰ ਇਹੀ ਐਡਵਾਈਸ ਕਰੂੰਗਾ, ਅਗਰ ਕੋਈ ਫੈਟੀ ਲੀਵਰ ਹੈ ਤਾਂ ਤੁਸੀਂ ਕਾਈਂਡਲੀ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਕੋਲ ਜਾਓ ਔਰ ਆਪਣਾ ਪ੍ਰੋਪਰ ਇਵੈਲੂਏਟ ਕਰਾਓ। ਸਤਿ ਸ਼੍ਰੀ ਅਕਾਲ।